ਅਤੇ SPD ਸਾਹਿਬ ਵੱਲੋਂ ਕੱਲ ਉਹਨਾਂ ਦੀ ਅਗਵਾਈ ਹੇਠ ਇੱਕ ਆਪਰੇਸ਼ਨ ਚਲਾਇਆ ਗਿਆ, ਜਿਹਦੇ ਵਿੱਚ CIA 2 ਵੱਲੋਂ ਤਿੰਨ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਹਨ। ਇੱਕ ਮੁਕੱਦਮੇ ਦੀ ਰਿਕਵਰੀ ਹੈਗੀ ਹੈ 100 ਗ੍ਰਾਮ ਹੈਰੋਇਨ ਦੀ ਤੇ ਦੋ 40-40 ਗ੍ਰਾਮ ਦੇ ਮੁਕੱਦਮੇ ਦਰਜ ਕੀਤੇ ਗਏ ਹਨ।
ਕਿੱਥੋਂ ਫੜੇ ਗਏ ਜੀ?
ਇਹ ਜੀ ਬਠਿੰਡਾ ਦੇ ਵੱਖ-ਵੱਖ ਥਾਵਾਂ ਤੋਂ ਹੀ ਇਹ ਰਿਕਵਰੀ ਹੋਈਆਂ ਨੇ ਤੇ ਜਿਹੜਾ ਤਾਂ 100 ਗ੍ਰਾਮ ਦਾ FIR ਹੈ, ਉਹਦੇ ਵਿੱਚ 20,000 ਰੁਪਏ ਦੀ ਡਰੱਗ ਮਨੀ ਵੀ ਪ੍ਰਾਪਤ ਹੋਈ ਹੈ। ਇਹ ਮਾਮਲਾ ਹੈਗਾ NFL ਚੌਂਕ ਬਠਿੰਡਾ ਦਾ ਵਕੂਆ, ਇਹ ਉੱਥੋਂ ਦਾ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਨਸ਼ਾ ਵੇਚਣ ਦਾ ਕੰਮ?
ਇਹਦੇ ਬਾਰੇ ਜੀ ਤਫਤੀਸ਼ ਕੀਤੀ ਜਾਏਗੀ, ਫਿਰ ਅੱਗੇ ਪਤਾ ਲਗਾਇਆ ਜਾਏਗਾ।
100 ਗ੍ਰਾਮ ਵਾਲੇ ਨਾਲ ਸਰ ਇੱਕ ਲੜਕੀ ਦੀ ਆ, ਉਹ ਲੜਕੇ ਨਾਲ ਉਹਦਾ ਆਪਸ ਵਿੱਚ ਰਿਸ਼ਤਾ ਕੀ?
ਇਹ ਦੋਨੋਂ ਜੀ ਆਪਸ ਵਿੱਚ Girlfriend Boyfriend ਸੀਗੇ ਤੇ ਇਹ ਕਿਸੇ ਵਿਆਹ ਦੇ ਵਿੱਚ ਉਹਦੇ ਨਾਲ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹ ਇਕੱਠੇ ਫਿਰ ਇਹ ਕੰਮ ਸ਼ੁਰੂ ਇਹਨਾਂ ਨੇ ਕਰ ਦਿੱਤਾ।
ਅੰਦਾਜ਼ਾ ਏਜ ਕਿੰਨੀ ਕੁ ਆ?
ਅੰਦਾਜ਼ਨ ਏਜ ਜੀ ਇਹਨਾਂ ਦੀ ਤਕਰੀਬਨ ਮੁੰਡੇ ਦੀ 22 ਤੋਂ 24 ਸਾਲ ਹੈ ਤੇ ਕੁੜੀ ਤਕਰੀਬਨ 20 ਕੁ ਸਾਲਾਂ ਦੀ ਹੈ।
ਤੇ ਖੁਦ ਵੀ ਨਸ਼ਾ ਵਗੈਰਾ ਕਰਦੇ ਆ ਜਿਹੜੇ ਤਕਰੀਬਨ ਤਿੰਨੋਂ ਫੜੇ ਆ, ਜਾਂ ਉਹ ਇਕੱਲਾ ਵੇਚਣ ਦੀ ਗੱਲ?
ਨਸ਼ੇ ਬਾਰੇ ਡੋਪ ਟੈਸਟ ਤੋਂ ਹੀ ਪਤਾ ਲੱਗੇਗਾ। ਡੋਪ ਟੈਸਟ ਕਰਾ ਕੇ ਫਿਰ ਤੁਹਾਨੂੰ ਦੱਸਾਂਗੇ।
ਸਰ, ਆਖਿਰਕਾਰ ਜਿਵੇਂ ਨਸ਼ਾ ਵੇਚਦੇ ਨੇਗੇ, ਪ੍ਰਾਪਰਟੀਆਂ ਬਣਾਉਂਦੇ ਨੇਗੇ, ਇਸ ਤਰ੍ਹਾਂ ਦੀ ਜਾਂਚ ਇਹਨਾਂ ਦੀ ਵੀ ਕੀਤੀ ਜਾਊਗੀ?
ਹਾਂਜੀ, ਬਿਲਕੁਲ। ਜਿਹੜੇ ਇਹ ਕਿੱਥੋਂ ਲੈ ਕੇ ਆਉਂਦੇ ਆ, ਹੋਰ ਇਹਨਾਂ ਦੇ ਕਿਹੜੇ-ਕਿਹੜੇ ਕਸਟਮਰ ਸੀਗੇ, ਬੈਕਵਰਡ ਤੇ ਫਾਰਵਰਡ ਲਿੰਕੇਜ ਇਹਦੇ ਪੂਰੇ ਪਤਾ ਲਗਾਏ ਜਾਣਗੇ। ਇਹਨਾਂ ਨੇ ਕੀ ਕੀ ਪ੍ਰਾਪਰਟੀਆਂ ਬਣਾਈਆਂ, ਉਹਦੀ ਵੀ ਪੂਰੀ ਜਾਂਚ ਕੀਤੀ ਜਾਏਗੀ।
ਸਰ, 100 ਗ੍ਰਾਮ ਵਾਲੇ ਕੇਸ 'ਚ ਬੇਸਿਕ ਕੰਮ ਕੀ ਕਰਦੇ ਹੋ?
ਦੋਨੋਂ ਜੀ ਇਹ ਬੇਰੁਜ਼ਗਾਰ, ਦੋਨੋਂ ਯੂਥ ਜਿਹੜੇ ਨੇ ਬੇਰੁਜ਼ਗਾਰ ਨੇ।
ਇਹਨਾਂ ਤੇ ਕਿਸ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕਿ ਨਹੀਂ?
ਜਿਹੜਾ ਮੁੰਡਾ ਹੈ ਭਗਵੰਤ ਸਿੰਘ, ਇਹਦੇ ਉੱਤੇ ਆਰਮਜ਼ ਐਕਟ ਦਾ ਪਰਚਾ ਆਲਰੇਡੀ ਹੈਗਾ ਜਿਹੜਾ ਜਲੰਧਰ ਵਿਖੇ ਦਰਜ ਹੈ।
ਸਰ, ਜਿਹੜੇ 40 ਗ੍ਰਾਮ ਵਾਲੇ ਫੜੇ ਆ, ਦੋ ਕੇਸ ਹੈਗੇ ਆ, ਉਹ ਬੇਸਿਕ ਕੰਮ ਕੀ ਕਰਦੇ ਆ?
ਹਾਂਜੀ। ਜਿਹੜਾ ਤਾਂ ਇੱਕ ਹੈ ਜਸ਼ਨਦੀਪ, ਜਸ਼ਨਦੀਪ ਵੀ ਅਨਇੰਪਲੋਇਡ ਇੱਕ ਯੂਥ ਹੈ ਤੇ ਦੂਸਰੇ ਦਾ ਹਜੇ ਜਾਂਚ ਕੀਤੀ ਜਾਏਗੀ। ਉਹ ਹਜੇ ਕੱਲ੍ਹ ਹੀ, ਹਜੇ ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਕੋਈ ਪਹਿਲਾਂ ਵੀ ਇਹਨਾਂ ਦੇ ਸਰ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਦੇ ਉੱਤੇ ਕੋਈ ਮਾਮਲਾ ਨਹੀਂ। ਸਿਰਫ ਭਗਵੰਤ ਸਿੰਘ ਜਿਹੜਾ ਤੁਹਾਨੂੰ ਦੱਸਿਆ, ਇਹਦੇ ਉੱਤੇ ਆਰਮਜ਼ ਐਕਟ ਦਾ ਇੱਕ ਪਰਚਾ।